Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਬਾਈ ਪਿੰਡ ਡਿੱਖ ਤੇ ਜ਼ਿਲ੍ਹੇ ਬਠਿੰਡੇ ਤੋਂ ਬਾਈ ਅਰਸ਼ ਦੇ ਘਰੋਂ ਵੀਡੀਓ। ਦੋਸਤੋ, ਬਾਈ ਨੇ ਨਾ ਆਹ ਜਰਸੀ ਕਰੋਸ ਗਾਂ ਸੇਲ ਕਰਨੀ ਆ, ਸੂਆ ਆ ਗਈ ਤੀਸਰਾ। ਜਮਾ ਘਰੇਲੂ ਪਸ਼ੂ ਪਾਲਕ ਆ ਜਮਾ ਵੀਰੇ, ਕੋਈ ਵਪਾਰ ਦਾ ਕੰਮ ਨਹੀਂ। ਬਾਈ ਤੋਂ ਸਾਰੀ ਡਿਟੇਲ ਲਵਾਂਗੇ, ਕਿੰਨਾ ਕੁ ਇਹਨੇ ਦੁੱਧ ਇਹਨਾਂ ਕੋਲੇ ਪਿਛਲੇ ਸੂਏ ਦਿੱਤਾ, ਸਾਰੀ ਗੱਲਬਾਤ ਆਪਾਂ ਬਾਈ ਅਰਸ਼ਦੀਪ ਨਾਲ ਕਰਾਂਗੇ। ਤੇ ਆਹ ਦੇਖ ਲਓ ਇੱਧਰ ਵੀਰੇ, ਬਾਈ ਦੇ ਘਰੇ ਪਸ਼ੂ ਰੱਖੇ ਹੋਏ ਆ, ਜਮਾ ਘਰੇਲੂ ਕੰਮ ਆ। ਸਾਰੀ ਗੱਲਬਾਤ ਭਰਾ ਨਾਲ ਕਰਾ ਦਿੰਨਾ। ਤੇ ਵੀਡੀਓ ਆ ਜਿਹੜੀ ਬਾਈ ਜੀ ਉਹ 27 ਤਰੀਕ ਚੌਥਾ ਮਹੀਨਾ 2025 ਦੀ, 27 ਅਪ੍ਰੈਲ ਦੀ ਵੀਡੀਓ ਆ। ਹੋਰ ਕੀ ਹਾਲ ਆ ਅਰਸ਼? ਆ ਜਾ ਵੀਡੀਓ ਸਾਹਮਣੇ ਆ ਜਾ। ਕੀ ਹਾਲ ਆ ਬਾਈ ਅਰਸ਼?
ਵਧੀਆ ਵਧੀਆ ਬਾਈ।
ਠੀਕ ਹੈ, ਪਹਿਲਾਂ ਤਾਂ ਮੋਬਾਈਲ ਨੰਬਰ ਬੋਲ ਦੇ ਬਾਈ ਆਪਦਾ।
62802 ਬਾਈ 16917।
ਠੀਕ ਹੈ, ਜਮਾ ਘਰੇਲੂ ਕੰਮ ਆ ਵੀਰੇ?
ਜਮਾ ਘਰੇਲੂ ਕੰਮ ਆ ਬਾਈ।
ਤੇ ਕਿੰਨਵੇਂ ਸੂਏ ਵਹਿੜ ਆ ਹੁਣ ਇਹ ਤੇਰੀ?
ਇਹਨੇ ਤੀਜੇ ਸੂਏ ਸੂਣਾ ਬਾਈ।
ਤੀਜੇ ਸੂਏ। ਪਿਛਲਾ ਦੂਸਰੇ ਸੂਏ ਤੇਰੇ ਕੋਲੇ ਬਾਈ ਸਹੀ ਸਹੀ ਜੇ ਕਿੰਨਾ ਦੁੱਧ ਦਿੱਤਾ ਤੂੰ ਆਪ ਹੀ ਚੋਣਾ?
ਜਮਾ ਸਹੀ ਸਹੀ ਦੱਸਦਾ ਬਾਈ, 14 ਲੀਟਰ ਕੰਡੇ ਤੇ ਜੋਖਿਆ ਹੈਗਾ।
ਹਾਂ, ਜਮਾ ਹਾਂ ਤੇਰਾ
ਹਾਂ, 15 ਲੀਟਰ ਖੁੱਲਾ ਦੁੱਧ ਚੋਇਆਗਾ ਬਾਈ ਜਮਾ।
ਵੀ 14 15 ਖੁੱਲਾ ਦੁੱਧ ਚੋਂਦਾ ਰਿਹਾ ਪਿਛਲੇ ਸੂਏ ਤੋਂ।
ਹਾਂ ਹਾਂ ਬਾਈ।
ਠੀਕ ਹੈ, ਇਹਨੂੰ ਤੋਰ ਦੇ। ਹੁਣ ਕਿੰਨੇ ਕੁ ਦਿਨਾਂ ਦੀ ਕੱਚੀ ਹੈ ਵੀਰੇ ਇਹ?
ਇਹ ਬਾਈ ਲੈ ਜੂ 15-16 ਦਿਨ ਲੈ ਜੂ।
15 16 ਦਿਨ ਲੈ ਜੂ।
ਹਾਂ ਬਾਈ,
ਇੱਧਰ ਨੂੰ ਤੋਰ ਦੇ ਫਿਰ, ਆਪਾਂ ਇੱਕ ਵਾਰੀ ਚੈੱਕ ਕਰਾ ਦਈਏ। ਮੁੱਲ ਆ ਜਿਹੜਾ ਵੀਡੀਓ ਦੇ ਵਿੱਚ ਕਰਾ ਦਾਂਗੇ ਬਾਈ। ਜੇ ਕਿਸੇ ਵੀ ਭਰਾ ਨੇ ਇਸ ਤਰ੍ਹਾਂ ਵਿਕਾਊ ਪਸ਼ੂ ਦੀ ਐਡ ਕਰਾਉਣੀ ਹੈ ਤਾਂ ਮੇਰਾ ਹੇਠਾਂ ਨੰਬਰ ਚੱਲੀ ਜਾਂਦਾ। ਬਾਕੀ ਤੁਸੀਂ ਆਹ ਬੈੜ ਦੇਖ ਲਓ ਬਾਈ, ਤੀਸਰਾ ਸੂਆ ਸੂੰਦੀ ਆ। ਬਾਈ ਕਹਿੰਦਾ ਕਿੰਨੇ ਦਿਨਾਂ ਦੀ ਕੱਚੀ ਕਿਹਾ ਸੀ ਬਾਈ ਅਰਸ਼?
ਇਹ 15-16 ਦਿਨਾਂ ਦੀ ਬਈ ਕੱਚੀ ਆ ਬਾਈ।
15 16 ਦਿਨ ਲੈ ਜੂਗੀ ਹਨਾ। ਠੀਕ ਹੈ, ਠੰਡੀ ਸੀਲ ਆ ਬਾਈ ਜਮਾ ਐਨ ਵਧੀਆ।
ਜਮਾ ਠੰਡੀ ਸੀਲ ਆ ਬਾਈ, ਚਾਹੇ ਨਿਆਣਾ ਪਾ ਕੇ ਚੋਲੋ ਚਾਹੇ ਬਿਨਾਂ ਨਿਆਣੇ ਤੋਂ ਚੋਲੋ, ਨਿਆਣਾ ਪਵਾਉਂਦੀ ਹੈਗੀ।
ਹਾਂ, ਅੱਛਾ ਅੱਛਾ, ਨਿਆਣਾ ਪਵਾਉਂਦੀ ਆ।
ਹਾਂ ਬਾਈ,
ਮਾੜਾ ਜਿਹਾ ਹੱਥ ਲਾ ਲੈ ਲੋ, ਦਿਖਾ ਦੇ ਚੈੱਕ ਬਾਈ ਇੱਕ ਵਾਰੀ, ਇਹਨੇ ਨਾਲ ਅਗਲੇ ਨੂੰ ਪਤਾ ਲੱਗ ਜਾਂਦਾ ਵੀ ਕਿਵੇਂ ਆ ਪਸ਼ੂ। ਚੱਲ ਕੋਈ ਨਹੀਂ, ਆਇਆ ਨਾ ਸੂਣ ਵਾਲਾ ਪਸ਼ੂ ਆ, ਕੇਰਾਂ ਤਾਂ ਔੜ ਜੀ ਕਰਦੇ ਹੁੰਦਾ ਵੀ। ਬਾਈ ਕਹਿੰਦਾ ਜਮਾ ਠੰਡੀ ਸੀਲ ਆ। ਤੇ ਜੇ ਅਰਸ਼ਦੀਪ ਮੁੱਲ ਦੀ ਗੱਲ ਕਰੀਏ ਵੀਰੇ, ਕਿੰਨਾ ਕਰਦਾ ਜਾਇਜ਼ ਆ ਜਿਹੜਾ ਤੇਰਾ?
57 ਚ ਮਾਨਤਾਨ ਕਰ ਦਾਂਗੇ ਬਾਈ।
57,000 ਮੁੱਲ ਕਰਦੇ ਹੋ,
ਮਾਨਤਾਨ ਕਰ ਦਾਂਗੇ ਖੁੱਲਾ ਕਰ।
ਉਹਦੇ ਚੋਂ ਖੁੱਲਾ ਮਾਨਤਾਨ ਕਰ ਦੋਗੇ। ਲਾਸਟ ਜੀ ਇੱਕ ਸੋਚਿਆ ਹੀ ਹੋਊਗਾ, ਦੇ ਦੋਗੇ 50 ਦੀ?
ਹਾਂ, 50-55 ਰੇਟ ਦੇ ਦਾਂਗੇ।
ਕਿਉਂ ਤਾਂ ਮੌਕੇ ਤੇ ਦੇਖਾਂਗੇ। ਠੀਕ ਆ ਬਾਈ ਜੀ, 57,000 ਭਰਾ ਮੁੱਲ ਕਰਦਾਗਾ। ਬਾਈ ਕਹਿੰਦਾ ਮੌਕੇ ਤੇ ਮਾਨਤਾਨ ਛੋਟ ਛੱਪਾ ਕਰ ਦਾਂਗੇ। ਦੁੱਧ ਬਾਈ ਕਹਿੰਦਾ ਅਸੀਂ 14 ਕਿੱਲੋ ਜਮਾ ਖੁੱਲਾ ਚੋਂਦੇ ਰਹੇ ਆ। ਐਤਕੀ ਦੇ ਦੂਗੀ ਬਾਈ ਓਨਾ ਹੀ ਕਿ ਮਾੜਾ ਮੋਟਾ ਵਧੂਗੀ ਜਾਂ ਘਟੂਗੀ, ਕਿਵੇਂ ਲੱਗਦਾ ਤੈਨੂੰ?
ਦੇ ਵੱਧ ਵੀ ਸਕਦੀ ਆ ਬਾਈ, ਬਾਕੀ ਐਤਕੀ ਪਹਿਲਾਂ ਫੀਡ ਫਰਕ ਪਾਤਾ ਅੱਗੇ ਨਾਲ ਫੀਡ ਦਾ, ਹੁਣ ਫੀਡ ਘਰ ਦੀ ਬਣਾਉਣ ਲੱਗ ਗਏ, ਦਾਣਾ ਤਾਂ ਆਪਾਂ ਖੁੱਲਾ ਪਾਉਣ ਲੱਗ ਗਏ।
ਅੱਛਾ ਠੀਕ ਹੈ।
ਅੱਗੇ ਫੀਡ ਡੇਅਰੀ ਤੋਂ ਚੱਕ ਕੇ ਲਿਆਉਂਦੇ ਹੁੰਦੇ ਸੀ, ਜਿਵੇਂ ਬੜੇਵਾਂ ਦੀ ਖਲ, ਸਰੋਂ ਦੀ ਖਲ ਜਾਂ ਕੁਛ, ਹੁਣ ਆਪਦੀ ਘਰ ਦੀ ਬਣਾਉਣ ਲੱਗ ਗਏ।
ਹੂੰ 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 ਠੀਕ ਆ, ਕ੍ਰਾਸ ਚ ਆ ਗਈ ਬਾਈ, ਗਰਮੀ ਚ ਵਧੀਆ ਦੁੱਧ ਦਊਗੀ ਜੇ ਭਰਾ ਨੇ ਲੈ ਕੇ ਆਣੀ ਆ। 57,000 ਮੁੱਲ ਆ, ਇਹਦੇ ਚੋਂ ਬਾਈ ਕਹਿੰਦਾ ਖੁੱਲਾ ਮਾਨਤਾਨ ਕਰ ਦਾਂਗੇ। ਪਿੰਡ ਡਿੱਖ ਆ ਗਿਆ, ਵੀਡੀਓ ਦੇ ਉੱਤੇ ਬਾਈ ਦਾ ਨੰਬਰ ਚੱਲੀ ਜਾਂਦਾ, ਕਰ ਲਿਓ ਸੰਪਰਕ ਜਿਹੜੇ ਭਰਾ ਨੂੰ ਪਸੰਦ ਆਊ ਬਾਈ। ਤੇ ਬਾਕੀ ਤੁਸੀਂ ਆਹ ਦੇਖ ਲਓ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।